ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਬਹੁਤ ਬਹੁਤ ਸਵਾਗਤ ਹੈ ਤੁਹਾਡਾ ਮੇਰੇ YouTube channel ਤੇ। ਮੈਂ ਤੁਹਾਨੂੰ ਬਹੁਤ ਹੀ ਈਜ਼ੀ ਤਰੀਕੇ ਦੇ ਨਾਲ ਆਪਾਂ ਕਿਵੇਂ ਟਰੇਸਿੰਗ ਕਰ ਸਕਦੇ ਹਾਂ, ਉਹ ਦੱਸੂੰਗੀ। ਪਹਿਲਾਂ ਮੈਂ ਇਸ ਸੂਟ ਦੇ ਉੱਪਰ ਪੂਰੇ ਨਿਸ਼ਾਨ ਵਗੈਰਾ ਲਾ ਲਏ ਸੀਗੇ, ਠੀਕ ਹੈ। ਔਰ ਟਰੇਸਿੰਗ ਦੇ ਲਈ ਆਪਾਂ ਨੂੰ ਕੀ ਕੀ ਮਟੀਰੀਅਲ ਚਾਹੀਦਾ ਹੈ, ਬਹੁਤ ਈਜ਼ੀਲੀ ਜਦੋਂ ਆਪਾਂ ਟਰੇਸਿੰਗ ਕਰਨੀ ਹੋਵੇ, ਉਹਦੇ ਵਾਸਤੇ ਮੈਂ ਤੁਹਾਨੂੰ ਦੱਸਦੀ ਹਾਂ। ਇਹ ਹੈਗਾ ਜੀ ਟਰੇਸਿੰਗ ਪੇਪਰ, ਠੀਕ ਹੈ। ਇਹ ਟਰੇਸਿੰਗ ਪੇਪਰ ਹੈ, ਇਹਦੇ ਨਾਲ ਆਪਾਂ ਟਰੇਸ ਕਰਦੇ ਹੁੰਨੇ ਆ ਕੋਈ ਵੀ ਜਦੋਂ ਆਪਾਂ ਨੂੰ ਫਲਾਵਰ ਵਗੈਰਾ ਚਾਹੀਦਾ ਹੋਵੇ। ਇਹ ਇਸ ਤਰੀਕੇ ਨਾਲ ਆਉਂਦਾ ਹੈ ਜੀ, ਲੰਬਾ ਚੌੜਾ ਕਾਫੀ, ਓਕੇ। ਇਹਦੇ ਉੱਪਰ ਹੋਰ ਵੀ ਮੈਂ ਡਿਜ਼ਾਈਨ ਬਣਾ ਰੱਖੇ ਹੈ, ਜਿਵੇਂ ਕਿ ਇਹ ਵਾਲਾ ਮੈਂ ਉਹ ਸੂਟ ਬਣਾਇਆ ਸੀ ਜਿਹੜਾ ਪਹਿਲਾਂ, ਉਹ ਵੀ ਬਣਾ ਰੱਖਿਆ। ਇਹਦੇ ਬਾਰੇ ਮੈਂ ਤੁਹਾਨੂੰ ਜਾਣਕਾਰੀ ਦੇ ਦੇਵਾਂ, ਇਹ 70 ਕੁ ਰੁਪਏ ਮੀਟਰ I think ਮੈਨੂੰ ਆਇਆ, ਮੈਨੂੰ ਐਗਜ਼ੈਕਟ ਯਾਦ ਨਹੀਂ ਹੈ, ਬਟ I think 70 ਕੁ ਰੁਪਏ ਮੀਟਰ ਆਇਆ। ਕਾਫੀ ਜ਼ਿਆਦਾ ਡਿਜ਼ਾਈਨ ਹੋ ਜਾਂਦੇ ਇਹਦੇ ਵਿੱਚ। ਔਰ ਇਹਦੇ ਦੋ ਸਾਈਡ ਹੁੰਦੀਆਂ ਜੀ, ਠੀਕ ਹੈ, ਦੋ ਸਾਈਡ ਹੁੰਦੀਆਂ। ਆਹ ਹੁੰਦੀ ਹੈ ਥੋੜ੍ਹੀ ਜਿਹੀ ਸੌਫਟ ਵਾਲੀ ਸਾਈਡ, ਸ਼ਾਈਨ ਵਾਲੀ ਸਾਈਡ ਹੁੰਦੀ ਹੈ, ਤੇ ਆਹ ਥੋੜ੍ਹਾ ਜਿਹਾ ਰਫ ਹੁੰਦਾ। ਜਿਹੜਾ ਪਾਸਾ ਰਫ ਹੁੰਦਾ, ਉਸੇ ਦੇ ਉੱਪਰ ਆਪਣੀ ਪੈਨਸਲ ਜਾਂ ਪੈਨ ਜਾਂ ਆਪਾਂ ਜੋ ਵੀ ਚੀਜ਼ ਲੈ ਰਹੇ ਹਾਂ, ਵਰਕ ਕਰਦਾ ਹੈ, ਠੀਕ ਹੈ। ਇਹ ਮਿਟੇਗਾ ਨਹੀਂ, ਆਹ ਦੇਖੋ ਜਿੰਨਾ ਮਰਜ਼ੀ। ਇੱਧਰ ਜਿਹੜਾ ਹੈਗਾ, ਇੱਧਰ ਆਪਾਂ ਵਰਕ ਨਹੀਂ ਕਰ ਸਕਦੇ, ਉਵੇਂ ਪਤਾ ਚੱਲਦਾ, ਪੈਨਸਿਲ ਵਗੈਰਾ ਕੋਈ ਕਾਮਯਾਬ ਨਹੀਂ ਹੁੰਦੀ। ਜਦੋਂ ਆਪਾਂ ਇਹਨੂੰ ਇਸ ਤਰੀਕੇ ਨਾਲ ਸਾਫ਼ ਕਰਾਂਗੇ, ਉਤਰ ਜੂਗਾ। ਇਸ ਸਾਈਡ ਦੇ ਉੱਪਰ ਜਿਹੜਾ ਥੋੜ੍ਹਾ ਜਿਹਾ ਸਮੂਥ ਨਹੀਂ ਹੁੰਦਾ ਇਹ ਵਾਲਾ ਪਾਸਾ, ਇਸ ਪਾਸੇ ਤੇ ਆਪਾਂ ਆਪਦਾ ਡਿਜ਼ਾਈਨ ਬਣਾਉਣਾ ਹੁੰਦਾ, ਆਪਣਾ ਵਰਕ ਚੱਲਦਾ ਹੁੰਦਾ, ਠੀਕ ਹੈ। ਔਰ ਮੈਂ ਅੱਜ ਆਹ ਵਾਲਾ ਡਿਜ਼ਾਈਨ ਬਣਾਇਆ ਸੀਗਾ, ਠੀਕ ਹੈ। ਪਹਿਲਾਂ ਆਪਾਂ ਇਹਨੂੰ ਬਣਾਇਆ ਇਸ ਤਰੀਕੇ ਨਾਲ ਔਰ ਉਸ ਤੋਂ ਬਾਅਦ ਆਪਾਂ ਇਹਨੂੰ ਟਰੇਸ ਕੀਤਾ। ਹੁਣ ਆਪਾਂ ਟਰੇਸ ਕਿਵੇਂ ਕਰਨਾ ਹੈ, ਉਹ ਮੈਂ ਤੁਹਾਨੂੰ ਦੱਸ ਦਿੰਨੀ ਆ। ਇਹ ਵਾਲਾ ਡਿਜ਼ਾਈਨ ਹੈ, ਇਹ ਨਾ ਕਢਾਈ ਵਾਲਾ ਡਿਜ਼ਾਈਨ ਹੈ ਮੇਰੇ ਕੋਲ, ਜਿਹੜਾ ਕਸਟਮਰ ਨੇ ਹੈਂਡ ਪੇਂਟਿੰਗ ਦੇ ਵਿੱਚ ਰੈਡੀ ਕਰਵਾਉਣਾ ਸੀਗਾ। ਪਹਿਲਾਂ ਮੈਂ ਇਹਨੂੰ ਬਣਾਇਆ ਐਂਡ ਬਣਾ ਕੇ ਉਸ ਤੋਂ ਬਾਅਦ ਇਹ ਆਪਾਂ ਲਿਆ ਜੀ ਕਾਰਬਨ ਪੇਪਰ ਕਹਿੰਦੇ ਹੁੰਦੇ, ਜਿਹੜਾ ਜਦ ਆਪਾਂ ਸਕੂਲ ਦੇ ਵਿੱਚ ਬੱਚੇ ਵੀ ਯੂਜ਼ ਕਰਦੇ ਆ ਇਸ ਨੂੰ। ਇਸ ਦੀਆਂ ਵੀ ਦੋ ਸਾਈਡਸ ਹੁੰਦੀਆਂ, ਇੱਕ ਆਹ ਵਾਲੀ ਸਾਈਡ ਹੁੰਦੀ ਹੈ ਔਰ ਇੱਕ ਆ ਥੋੜ੍ਹੀ ਜਿਹੀ ਸਮੂਥ ਵਾਲੀ ਸਾਈਡ ਹੁੰਦੀ ਹੈ। ਇਸ ਦੇ ਉੱਪਰ ਕੁਛ ਮਟੀਰੀਅਲ ਜੋ ਹੈ ਲੱਗਿਆ ਹੋਇਆ ਹੁੰਦਾ ਹੈ, ਵੈਕਸ ਟਾਈਪ ਹੁੰਦਾ ਹੈ। ਜਦੋਂ ਆਪਾਂ ਇਸ ਨੂੰ ਕੱਪੜੇ ਦੇ ਉੱਪਰ ਰੱਖਦੇ ਹਾਂ ਤਾਂ ਉਹ ਵੈਕਸ ਦੇ ਤਰੀਕੇ ਨਾਲ ਥੱਲੇ ਛਪਾਈ ਹੋ ਜਾਂਦੀ ਹੈ। ਬਹੁਤ ਸੋਹਣੀ ਛਪਾਈ ਹੁੰਦੀ ਹੈ, ਆਪਾਂ ਨੂੰ ਈਜ਼ੀਲੀ ਦਿਸ ਜਾਂਦੀ ਹੈ। ਇਹ ਬਲੂ ਕਲਰ ਦੇ ਵਿੱਚ ਵੀ ਆਉਂਦਾ ਤੇ ਇੱਕ ਆਹ ਵੀ ਆਉਂਦਾ ਹੈਗਾ। ਜਿਹੜਾ ਡਾਰਕ ਕੱਪੜਿਆਂ ਦੇ ਉੱਪਰ ਇਹ ਚੱਲ ਜਾਂਦਾ ਹੈ। ਥੋੜ੍ਹਾ ਜਿਹਾ ਇਹ ਜਿਹੋ ਜਿਹਾ ਇਹਦਾ ਕਲਰ ਹੈ, ਇਹੋ ਜਿਹਾ ਹੀ ਨੀਚੇ ਇਹ ਕਲਰ ਦੇਊਗਾ। ਫਿਰ ਆਪਾਂ ਨੂੰ ਡਾਰਕ ਕੱਪੜੇ ਦੇ ਉੱਪਰ ਬਹੁਤ ਵਧੀਆ ਤਰੀਕੇ ਨਾਲ ਇਹ ਦਿਸ ਜਾਂਦਾ ਹੈਗਾ, ਠੀਕ ਹੈ।
ਹੁਣ ਆਪਾਂ ਇਹਨੂੰ ਟਰੇਸ ਜਿਹੜਾ ਹੈਗਾ ਈਜ਼ੀਲੀ ਆਪਣੀ ਜਗ੍ਹਾ ਤੇ ਆਪਾਂ ਨਿਸ਼ਾਨ ਮਾਰਕਿੰਗ ਕਰੀ ਹੋਈ ਹੈ ਤੇ ਆਪਾਂ ਇਹਨੂੰ ਛਾਪ ਲਵਾਂਗੇ ਇਸ ਤਰੀਕੇ ਨਾਲ, ਠੀਕ ਹੈ। ਜਦ ਆਪਾਂ ਇਸ ਦੀ ਛਪਾਈ ਕਰਾਂਗੇ, ਇਹ ਹਿੱਲਣਾ ਨਹੀਂ ਚਾਹੀਦਾ। ਹੱਥ ਨੂੰ ਆਪਾਂ ਸਟੇਬਲ ਰੱਖਣਾ ਹੈ ਆਪਣੇ ਨੂੰ। ਬਹੁਤ ਸੋਹਣਾ ਥੋੜਾ ਜਿਹਾ ਕੱਸ ਕੇ ਹੱਥ ਨੂੰ ਆਪਾਂ ਪੈਨਸਲ ਚਲਾਵਾਂਗੇ, ਠੀਕ ਹੈ। ਲਓ ਜੀ, ਇਹ ਆਪਣਾ ਟਰੇਸ ਹੋ ਗਿਆ। ਮੈਂ ਤੁਹਾਨੂੰ ਕੋਲੇ ਕਰਕੇ ਦਿਖਾਉਂਦੀ ਹਾਂ ਵੀ ਇਹ ਕਿੰਨਾ ਵਧੀਆ ਨਿਕਲਦਾ ਇਹਦੇ ਨਾਲ। ਆਹ ਦੇਖੋ, ਆਪਾਂ ਨੂੰ ਬਹੁਤ ਸਾਫ਼-ਸਾਫ਼ ਦਿਖ ਰਿਹਾ ਇਹ। ਇਹਦੇ ਤੇ ਹੁਣ ਆਪਾਂ ਚਾਹੇ ਮਸ਼ੀਨ ਐਮਬ੍ਰੋਇਡਰੀ ਕਰਨੀ ਹੋਵੇ, ਚਾਹੇ ਪੇਂਟਿੰਗ ਕਰਨੀ ਹੋਵੇ, ਆਪਾਂ ਈਜ਼ੀਲੀ ਕਰ ਸਕਦੇ ਹਾਂ। ਇੱਕ ਫਲਾਵਰ ਇਹਦਾ ਆ ਵੀ ਬਣਾਇਆ ਮੈਂ ਇੱਧਰ ਔਰ ਇੱਕ ਇਹਦੀ ਇਹ ਉੱਪਰ ਤੱਕ ਬੇਲ ਜਾ ਰਹੀ ਹੈ। ਇਹਨੂੰ ਮੈਨੂੰ ਥੋੜਾ ਜਿਹਾ ਕਰਨਾ ਪੈ ਗਿਆ, ਥੋੜਾ ਜਿਹਾ ਨਾ ਹਾਈਲਾਈਟ ਕਰਨਾ ਪੈ ਗਿਆ ਪੈਨਸਲ ਨਾਲ, ਥੋੜਾ ਜਿਹਾ, ਥੋੜੇ ਜਿਹਾ, ਜ਼ਿਆਦਾ ਨਹੀਂ, ਬਸ ਇੰਨਾ ਕੁ, ਕਿਉਂਕਿ ਉਹ ਨਾ ਫਿਰ ਪਹਿਲੀ ਵਾਰ ਜਦੋਂ ਮੈਂ ਛਪਾਈ ਕਰੀ ਤਾਂ ਜ਼ਿਆਦਾ ਸਹੀ ਤਰੀਕੇ ਨਾਲ ਹੋਈ ਨਹੀਂ ਸੀ। ਚਲੋ ਜੀ, ਹੁਣ ਆਪਾਂ ਇਹਨੂੰ ਪੇਂਟਿੰਗ ਕਰਦੇ ਹਾਂ।